ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, Lok Ran Channel Punjabi ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਹੈਗੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ NSA ਹੈ, NSA ਦੇ ਵਿੱਚ 1 ਸਾਲ ਦਾ ਵਾਧਾ ਕਰਤਾ ਗਿਆ। ਅੰਮ੍ਰਿਤਪਾਲ ਸਿੰਘ ਹੋਰੀ 2023 ਮਾਰਚ ਨੂੰ ਗ੍ਰਿਫਤਾਰ ਹੋਏ ਸੀ। ਗ੍ਰਿਫਤਾਰ ਹੋਣ ਸਾਰ ਸਰਕਾਰ ਵੱਲੋਂ ਉਹਨਾਂ ਨੂੰ NSA ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ, ਜਿੱਥੋਂ ਉਦੋਂ ਤੋਂ ਲੈ ਕੇ ਹੁਣ ਤੱਕ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਲੱਗਦਾ ਸੀ ਸਾਰਿਆਂ ਨੂੰ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ NSA ਹੈ, 1 ਸਾਲ ਦੀ NSA ਖਤਮ ਹੋਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰਿਹਾ ਕਰਤਾ ਜਾਊਗਾ। ਅੰਮ੍ਰਿਤਪਾਲ ਸਿੰਘ ਹੋਰੀ ਰਿਹਾ ਨਹੀਂ ਹੋਏ। ਐਨੇ ਦੇ ਵਿੱਚ 24 ਦੀ ਚੋਣ ਆ ਗਈ। 24 ਦੀ ਚੋਣ ਆ ਗਈ। ਅੰਮ੍ਰਿਤਪਾਲ ਸਿੰਘ ਹੋਰੀ ਕਹਿੰਦੇ ਕਿ ਅਸੀਂ ਜੇਲ੍ਹ ਦੇ ਵਿੱਚੋਂ Election ਲੜਾਂਗੇ। ਕਾਗਜ਼ ਭਰੇ ਗਏ, ਜਿਹੜੀ ਲੋਕੇਸ਼ਨ ਸੀ, ਲੋਕੇਸ਼ਨ ਟਰੇਸ ਕੀਤੀ ਗਈ, Punjab ਦੀ ਪ੍ਰਾਈਮ ਲੋਕੇਸ਼ਨ, ਪੰਥਕ ਲੋਕੇਸ਼ਨ ਉਹੀ ਸੀ, ਉਹ ਸੀ ਖਡੂਰ ਸਾਹਿਬ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੋਰੀ ਚੋਣ ਲੜੇ। ਚੋਣ ਲੜੇ, ਇੱਕ ਵੱਡੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਜਿੱਤੇ। ਜਦੋਂ ਜਿੱਤੇ, ਸਾਰਿਆਂ ਨੂੰ ਲੱਗਿਆ ਕਿ ਹੁਣ ਅੰਮ੍ਰਿਤਪਾਲ ਹੋਰੀ ਬਾਹਰ ਆਉਣਗੇ, ਕਿਉਂਕਿ ਹੁਣ ਲੋਕਾਂ ਨੇ ਅੰਮ੍ਰਿਤਪਾਲ ਨੂੰ ਆਪਣਾ ਨੁਮਾਇੰਦਾ ਚੁਣ ਲਿਆ, ਦੇਸ਼ ਦੀ ਪਾਰਲੀਮੈਂਟ ਦੇ ਉਹ ਮੈਂਬਰ ਬਣ ਗਏ, ਜਾ ਕੇ ਬੈਠਣਗੇ, ਮੁੱਦਿਆਂ ਦੀ ਗੱਲ ਕਰਨਗੇ। ਪਰ ਨਹੀਂ, ਸਰਕਾਰ ਵੱਲੋਂ NSA ਦੇ ਵਿੱਚ 1 ਸਾਲ ਦਾ ਜਿਹੜਾ ਵਾਧਾ, ਉਹ ਵਾਧਾ ਕਰਤਾ ਗਿਆ। ਹੁਣ ਦੇਖਣ ਵਾਲਾ ਹੋਊਗਾ ਕਿ ਇਹਦੇ ਤੇ ਜਿਹੜਾ ਇਮੋਸ਼ਨਲ ਰਿਐਕਟ ਹੈ ਉਹ ਕੀ ਹੋਊਗਾ, ਜਿਹੜਾ ਪੋਲੀਟੀਕਲ ਰਿਐਕਸ਼ਨ ਹੈ ਉਹ ਕੀ ਹੋਊਗਾ। ਇਮੋਸ਼ਨਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਹੋਰੀ ਹੁਣ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਕੌਮ ਦੀ ਉਹ ਹੁਣ ਅਗਵਾਈ ਕਰਨਗੇ, ਜਿਹੜੀ ਪੰਥ ਦੀ ਆਵਾਜ਼ ਹੈ ਇਸ ਆਵਾਜ਼ ਨੂੰ ਪਾਰਲੀਮੈਂਟ ਦੇ ਵਿੱਚ ਚੁੱਕਣਗੇ, ਤਮਾਮ ਤਰ੍ਹਾਂ ਦੇ ਜਿਹੜੇ ਮੁੱਦੇ ਨੇ Punjab ਦੇ ਉਹ ਮੁੱਦੇ ਹੱਲ ਕਰਾਉਣਗੇ, ਖਾਸ ਕਰਕੇ ਬੰਦੀ ਸਿੰਘਾਂ ਦੇ ਮੁੱਦੇ ਦੀ ਉਹ ਗੱਲ ਕਰਦੇ ਨੇ। ਦੂਜਾ ਹੈਗਾ ਇਸ ਚੀਜ਼ ਦਾ ਪੋਲੀਟੀਕਲ ਫੈਕਟਰ। ਪੋਲੀਟੀਕਲ ਫੈਕਟਰ ਕੀ ਹੈ? Shiromani Akali Dal ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਅਸੀਂ ਤਾਂ ਇਸ ਗੱਲ ਦੀ Punjab ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਪੁਰਜ਼ੋਰ ਤਰੀਕੇ ਦੇ ਨਾਲ ਅਪੀਲ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਹੋਰੀ ਹੁਣ ਖਡੂਰ ਸਾਹਿਬ ਤੋਂ Lok Sabha ਦੇ ਮੈਂਬਰ ਨੇ ਤੇ ਲੋਕਾਂ ਨੇ ਇੱਕ ਵੱਡੇ ਮਾਰਜਨ ਦੇ ਨਾਲ ਆਪਣਾ ਨੁਮਾਇੰਦਾ ਅੰਮ੍ਰਿਤਪਾਲ ਨੂੰ ਚੁਣਿਆ, ਇਸ ਕਰਕੇ ਉਹਨਾਂ ਦੀ ਜਿਹੜੀ ਰਿਹਾਈ ਹੈ ਤੁਰੰਤ ਉਹ ਰਿਹਾਈ ਸੰਭਵ ਹੋਵੇ ਤੇ ਤੁਰੰਤ ਉਹਨਾਂ ਨੂੰ ਰਿਹਾ ਜਿਹੜਾ ਹੈਗਾ ਡਿਬਰੂਗੜ੍ਹ ਦੀ ਜੇਲ੍ਹ ਤੋਂ ਕੀਤਾ ਜਾਵੇ। ਤਾਂ ਹੁਣ ਦੇਖਣ ਵਾਲਾ ਹੋਊਗਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ Shiromani Akali Dal ਕਈ ਹੋਰ ਲੀਡਰ ਵੀ ਇਸ ਗੱਲ ਨੂੰ ਕਹਿੰਦੇ ਨੇ, ਉਹ ਇਸ ਗੱਲ ਨੂੰ ਸਰਕਾਰ ਤੱਕ ਉਠਾਉਣਗੇ। ਜੇਕਰ ਸਰਕਾਰ ਨਹੀਂ ਮੰਨਦੀ ਤਾਂ ਅੱਗੇ ਇਹਨਾਂ ਲੀਡਰਾਂ ਨੇ ਆਪਣੇ ਜਿਹੜੇ ਐਕਸ਼ਨ ਨੇ, ਆਪਣੇ ਸੰਘਰਸ਼ ਨੇ, ਉਹਨਾਂ ਬਾਰੇ ਵੀ ਇਸ਼ਾਰਾ ਕੀਤਾ ਹੋਇਆ ਕਿ ਫਿਰ ਅਸੀਂ ਆਪਣਾ ਕੋਈ ਪੰਥਕ ਜਿਹੜਾ ਸੰਘਰਸ਼ ਹੈ ਉਹ ਸੰਘਰਸ਼ ਅਸੀਂ ਛੇੜਾਂਗੇ। ਪਰ ਅਹਿਮ ਗੱਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ NSA ਹੈ, NSA ਦੇ ਵਿੱਚ 1 ਸਾਲ ਦਾ ਵਾਧਾ ਕਰਤਾ ਗਿਆ।